ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿੱਥੇ ਡੀਸੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਤੇ ਦੱਸ ਦਈਏ ਕਿ ਇੱਥੇ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਸੰਘਰਸ਼ ਵੀ ਕੀਤਾ ਗਿਆ ਤੇ ਉਹਨਾਂ ਦਾ ਇਹ ਕਹਿਣਾ ਕਿ ਇੱਕ ਤਾਂ ਜਿਹੜੀਆਂ ਉਹਨਾਂ ਦੀਆਂ ਤਮਾਮ ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਇੱਥੇ ਡੀਸੀ ਨੂੰ ਮੰਗ ਪੱਤਰ ਦਿੱਤਾ ਹੈ। ਇਸ ਦੇ ਨਾਲ ਹੀ ਖਾਦਾਂ ਸੰਬੰਧੀ ਜਿਹੜੀ ਸਮੱਸਿਆ ਆ ਰਹੀ ਹੈ, ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਇਹ ਕਹਿਣਾ ਕਿ ਹੜ੍ਹ ਜਿਹੜੇ ਇਸ ਵੇਲੇ ਪੰਜਾਬ ਦੇ ਵਿੱਚ ਕਾਫੀ ਮਾਰ ਪਾ ਰਹੇ ਨੇ, ਤਾਂ ਉਸ ਦਰਮਿਆਨ ਕਿਸਾਨਾਂ ਦੀ ਸਾਰ ਲੈਣ ਦੇ ਲਈ ਉਹਨਾਂ ਦਾ ਇਹ ਕਹਿਣਾ ਹੈ ਕਿ ਅਪੀਲ ਕੀਤੀ ਗਈ। ਤੇ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਜਿੱਥੇ ਕਿਸਾਨ ਜਥੇਬੰਦੀ ਦੇ ਵੱਲੋਂ ਇਕੱਠੇ ਹੋ ਕੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਇਸੇ ਦਰਮਿਆਨ ਕਿਸਾਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਜਿਹੜੀਆਂ ਨੇ, ਉਹ ਹੱਲ ਕਰਨ ਦੀ ਮੰਗ ਵੀ ਕੀਤੀ ਗਈ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਤਾਂ ਹੜ੍ਹਾਂ ਦੀ ਸਥਿਤੀ ਵਿਚਾਲੇ ਕਿਸਾਨ ਜਿਹੜੇ ਨੇ ਉਹ ਬੇਹੱਦ ਜ਼ਿਆਦਾ ਪਰੇਸ਼ਾਨ ਨੇ। ਅਜੇ ਪਰਾਲੀ ਵਾਲੇ ਕੇਸਾਂ ਦਾ ਵੀ ਉਹਨਾਂ ਜ਼ਿਕਰ ਕੀਤਾ ਹੈ ਤੇ ਹੋਰ ਵੀ ਕਈ ਤਮਾਮ ਮੰਗਾਂ ਨੇ, ਜਿਸ ਦਾ ਜ਼ਿਕਰ ਕਰਦਿਆਂ ਹੋਇਆ ਇਹਨਾਂ ਮੰਗਾਂ ਦੇ ਹੱਲ ਦੀ ਮੰਗ ਕੀਤੀ ਗਈ ਹੈ।
ਮੇਰਾ ਨਾਮ ਬਲਵੰਤ ਮਹਿਰਾਜ, ਭਾਰਤੀ ਕਿਸਾਨ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ। ਅੱਜ ਅਸੀਂ ਜਿਹੜਾ ਡੀਸੀ ਸਾਹਿਬ ਨੂੰ ਪੰਜ ਛੇ ਮੰਗਾਂ ਦੇ ਉੱਤੇ ਜਿਹੜਾ ਹੈਗਾ ਮਿਲਣ ਲਈ ਆਏ ਆ, ਜਿਹਦੇ 'ਚ ਜਿਹੜਾ ਕੋਆਪਰੇਟਿਵ ਸੁਸਾਇਟੀਆਂ ਦੇ ਨਾਲ ਸੰਬੰਧਿਤ ਮੰਗ ਹੈ ਇੱਕ। ਉਹਦੇ 'ਚ ਜਿਹੜੀ ਮੰਗ ਹੈ ਵੀ ਇਹ ਜਿਹੜਾ ਨੈਨੋ ਯੂਰੀਆ ਤੇ ਨੈਨੋ ਡੀਏਪੀ ਦੋਨੇ ਖਾਦਾਂ ਦੇ ਨਾਲ, ਡੀਏਪੀ ਦੇ ਵੀ ਤੇ ਯੂਰੀਆ ਦੇ ਨਾਲ ਵੀ, ਮੱਲੋ ਮੱਲੀ ਆ ਜਿਹੜਾ ਉਹ ਦੇ ਰਹੇ ਨੇ, ਜਿਹਦੀ ਕਿ ਜ਼ਰੂਰਤ ਨਹੀਂ ਹੈ, ਨਾ ਹੀ ਉਹਦਾ ਕੋਈ ਅਸਰ ਪੈਂਦਾ ਕਿਸੇ ਫਸਲ ਦੇ ਉੱਤੇ। ਇਹ ਬੰਦ ਕੀਤੀ ਜਾਵੇ। ਦੂਜੀ ਨਾਲ ਹੀ ਕੋਆਪਰੇਟਿਵ ਸੁਸਾਇਟੀ ਦੇ ਨਾਲ ਜੁੜਦੀ ਮੰਗ ਹੈ ਕਿ ਜਿਹੜੇ ਲੋਕਾਂ ਨੇ ਜਿਹੜਾ ਹੈਗਾ ਵੀ ਇਹਦੇ ਹੱਦ ਕਰਜ਼ੇ ਦੇ ਜਿਹੜੇ ਕਾਗਜ਼ ਹੈ ਉਹ ਭਰੇ ਹੋਏ ਨੇ, ਉਹਨਾਂ ਦਾ ਹੱਦ ਕਰਜ਼ਾ ਨਹੀਂ ਬਣਾ ਰਹੇ। ਜਿਹਦਾ ਹੱਦ ਕਰਜ਼ਾ ਬਣ ਗਿਆ, ਉਹਨੂੰ ਕਾਪੀ ਨਹੀਂ ਇਸ਼ੂ ਕਰ ਰਹੇ। ਇਸ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਵੀ ਆਪਣਾ ਖਾਦ ਲੈਣ ਦੇ ਵਿੱਚ ਦਿੱਕਤ ਹੈ, ਹੋਰ ਜਿਹੜਾ ਉੱਥੋਂ ਲੋਨ ਮਿਲਦਾ ਕੋਆਪਰੇਟਿਵ ਸੁਸਾਇਟੀ ਚੋਂ, ਉਹ ਦਿੱਕਤ ਹੈ। ਇਹ ਕੋਆਪਰੇਟਿਵ ਸੁਸਾਇਟੀ ਦੇ ਨਾਲ ਜਿਹੜੀਆਂ ਮੰਗਾਂ ਨੇ ਦੋ। ਦੂਜਾ ਹੈਗਾ ਚਿੱਪ ਵਾਲਾ ਮੀਟਰ। ਚਿੱਪ ਵਾਲੇ ਮੀਟਰ ਨੇ ਜਿਹੜੇ ਉਹ ਅਡਾਨੀ ਦੀ ਫੈਕਟਰੀ ਤੋਂ ਜਿਹੜੇ ਸਿੱਧੇ ਆ ਜਿਹੜੇ ਉਹ ਚਿੱਪ ਵਾਲੇ ਮੀਟਰ ਲੱਗ ਰਹੇ ਆ, ਜਿਹਦਾ ਕਿ ਬਹੁਤ ਹੀ ਜ਼ਿਆਦਾ ਜਿਹੜਾ ਗਰੀਬ ਲੋਕਾਂ ਦੇ ਉੱਤੇ ਅਸਰ ਪੈਣਾ ਹੈ। ਸੋ ਇਸ ਕਰਕੇ ਜਿਹੜੇ ਪਹਿਲਾਂ ਵਾਲੇ ਮੀਟਰ ਹੈ ਉਹ ਵਧੀਆ ਚੱਲਦੇ ਆ, ਵਧੀਆ ਰੀਡਿੰਗ ਦਿੰਦੇ ਆ, ਉਹਨਾਂ ਨੂੰ ਕੀ ਹੋਇਆ, ਉਹੀ ਜਿਹੜੇ ਹੈਗੇ ਉਹ ਲਾਏ ਜਾਣ। ਇਹ ਸਾਡੀ ਦੂਜੀ ਮੰਗ ਹੈ ਵੀ ਚਿੱਪ ਵਾਲੇ ਮੀਟਰ ਜਿਹੜੇ ਹੈਗੇ ਆ ਵੀ ਉਹ ਨਾ ਲਾਏ ਜਾਣ ਤੇ ਇਹਦੇ ਨਾਲ ਦੂਜੇ ਜਿਹੜੇ ਪਹਿਲਾਂ ਵਾਲੇ ਮੀਟਰ ਹੀ ਹੈ ਉਹ ਜਾਰੀ ਰੱਖੇ ਜਾਣ। ਤੀਜਾ ਜਿਹੜਾ ਇੱਕ ਪਰਾਲੀ ਨਾਲ ਸੰਬੰਧਿਤ ਹੈ, ਜੋ ਪਰਾਲੀ ਨਾਲ ਸੰਬੰਧਿਤ ਪਿਛਲੇ ਸਾਲ ਝੋਨੇ ਵੇਲੇ ਜਿਹੜੇ ਇਹ ਮਾਮਲੇ ਆਏ ਸੀ, ਜਿਹਦੇ ਕੇਸ ਪਏ ਸੀਗੇ, ਉਹਨਾਂ ਨੇ ਜੁਰਮਾਨੇ ਵੀ ਭਰਤੇ ਤੇ ਹੁਣ ਦੁਬਾਰੇ ਫੇਰ ਜੁਰਮਾਨੇ ਭਰਨ ਦੇ ਬਾਵਜੂਦ ਵੀ ਰੈੱਡ ਐਂਟਰੀਆਂ, ਜੁਰਮਾਨਾ ਭਰੋ ਤੇ ਪਰਚੇ ਦਰਜ। ਇਹ ਤਿੰਨ ਨੇ ਜਿਹੜੀਆਂ ਚੀਜ਼ਾਂ, ਤਿੰਨ ਸਜ਼ਾਵਾਂ ਨੇ ਇੱਕ ਕਿਸਾਨ ਨੂੰ ਜਿਹੜੀਆਂ ਉਹ ਬਰਾਬਰ ਬਰਾਬਰ ਦਿੱਤੀਆਂ ਜਾਣ, ਕਿਉਂਕਿ ਜੁਰਮਾਨੇ ਭਰਤੇ ਫਿਰ ਸਜ਼ਾ ਕਾਹਦੀ ਹੈ? ਇਹ ਜਿਹੜੇ ਪਹਿਲਾਂ ਵਾਲੇ ਕੇਸ ਨੇ ਉਹ ਰੱਦ ਕੀਤੇ ਜਾਣ, ਕਿਉਂਕਿ ਆਉਣ ਵਾਲਾ ਫੇਰ ਝੋਨਾ, ਫੇਰ ਜਿਹੜਾ ਹੈਗਾ ਵੀ ਇਹੀ ਗੱਲ ਹੋਊ। ਕਸੂਰ ਸਰਕਾਰ ਦਾ ਹੈ, ਸਰਕਾਰ ਮਸ਼ੀਨਰੀ ਮੁਹੱਈਆ ਕਰਾਵੇ, ਸਾਨੂੰ ਕੀ ਲੋੜ ਹੈਗੀ ਅੱਗ ਲਾਉਣ ਦੀ? ਪਿਛਲੇ ਸਾਲ ਵੀ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਕਿ ਤੁਸੀਂ ਮਸ਼ੀਨਰੀ ਆ ਜਿਹੜੀ ਉਹ ਮੁਹੱਈਆ ਕਰਾਓ ਤੇ ਅਸੀਂ ਜਿਹੜਾ ਹੈਗਾ ਵੀ ਝੋਨੇ ਨੂੰ ਨਹੀਂ, ਪਰਾਲੀ ਨੂੰ ਅੱਗ ਲਾਵਾਂਗੇ। ਬਾਵਜੂਦ ਇਹਦੇ ਕਿ ਉਹ ਉਹਨਾਂ ਨੇ ਮਸ਼ੀਨਰੀ ਨਹੀਂ ਮੁਹੱਈਆ ਕਰਾਈ। ਕਸੂਰ ਸਾਡਾ ਨਹੀਂ ਹੈ, ਕਸੂਰ ਸਰਕਾਰ ਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਵੀ ਇਹ ਸੱਤ ਅੱਠ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਅੱਜ ਡੀਸੀ ਸਾਹਿਬ ਨੂੰ ਮਿਲ ਰਹੇ ਹਾਂ ਤੇ ਨਾਲ ਹੀ ਇਹ ਜਿਹੜੀ ਆ ਵੱਡੀ ਮੰਗ ਹੈ ਜਿਹੜੀ ਅੱਜ ਹੜ੍ਹਾਂ ਦੀ ਹੈ, ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਸੈਟੇਲਾਈਟ ਨਾਲ ਉਦੋਂ ਝੋਨੇ ਦੀ ਪਰਾਲੀ ਵੇਲੇ ਗਰਦੌਰੀਆਂ ਤੱਕ ਤੇ ਖਸਰਾ ਨੰਬਰ ਤੱਕ ਜਿਹੜਾ ਸੈਟੇਲਾਈਟ ਦੱਸਦਾ ਸੀ, ਅੱਜ ਇਹਨਾਂ ਦਾ ਸੈਟੇਲਾਈਟ ਉਹ ਕਿੱਥੇ ਆ? ਅੱਜ ਸੈਟੇਲਾਈਟ ਕਿਉਂ ਨਹੀਂ ਦੱਸਦਾ ਵੀ ਸੱਤ ਜ਼ਿਲ੍ਹੇ ਡੁੱਬੇ ਪਏ ਆ? ਕਿਉਂ ਨਹੀਂ ਦੱਸਦਾ ਵੀ ਘੱਗਰ ਚੜ੍ਹ ਕੇ ਆ ਗਈ, ਮਾਨਸਾ ਦੀ ਟੁੱਟ ਰਹੀ ਹੈ? ਕਿਉਂ ਨਹੀਂ ਦੱਸਦਾ ਸੰਗਰੂਰ ਦੇ ਵਿੱਚ ਘੱਗਰ ਦਾ ਖਤਰਾ ਖੜਾ ਹੋ ਗਿਆ? ਕਿਉਂ ਨਹੀਂ ਦੱਸਦਾ ਪਟਿਆਲੇ ਦੇ ਵਿੱਚ ਘੱਗਰ ਦਾ ਖਤਰਾ ਖੜਾ ਹੋ ਗਿਆ? ਇੱਧਰ ਹੁਣ ਸੈਟੇਲਾਈਟ ਕਿੱਧਰ ਗਿਆ? ਇਸ ਕਰਕੇ ਅਸੀਂ ਜਿਹੜਾ ਹੈਗਾ ਵੀ ਹੜ੍ਹਾਂ ਦੇ ਖੇਤਰਾਂ ਦੇ ਵਿੱਚ ਹੀ ਜਾ ਕੇ ਆਏ ਆ ਤੇ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਆ ਜਿਹੜੀ, ਉਹ ਵੱਡੀ ਪੱਧਰ ਤੇ ਜਿਹੜਾ ਹੈਗਾ ਉਹ ਤੂੜੀ, ਚਾਰਾ ਤੇ ਹੋਰ ਜਿੰਨਾ ਵੀ ਸਾਜੋ ਸਮਾਨ ਹੈ ਉਹ ਇਕੱਠਾ ਕਰ ਰਹੀ ਆ ਤੇ ਅਸੀਂ ਜਿਹੜਾ ਲੋਕ ਆ ਜਿਹੜੇ ਉਹ ਲੋਕ ਉੱਥੇ ਦੇ ਕੇ ਆਉਣਗੇ। ਸੋ ਅੱਜ ਡੀਸੀ ਸਾਹਿਬ ਨੂੰ ਇਹ ਮੰਗਾਂ ਦੇ ਸੰਬੰਧ ਦੇ ਵਿੱਚ ਤੇ ਹੜ੍ਹਾਂ ਦੇ ਸੰਬੰਧ ਦੇ ਵਿੱਚ ਕਹਿਣ ਆਏ ਹਾਂ ਅਸੀਂ ਕਿ ਭਾਈ ਲੋਕਾਂ ਵੱਲ ਧਿਆਨ ਕਰੋ, ਨਹੀਂ ਫਿਰ ਕੀ ਆ, ਲੋਕ ਆ ਜਿਹੜੇ ਫਿਰ ਉਹਨਾਂ ਕੋਲ ਹੋਰ ਤਾਂ ਕੋਈ ਰਸਤਾ ਨਹੀਂ, ਇੱਕੋ ਇੱਕ ਸੰਘਰਸ਼ ਦਾ ਰਸਤਾ ਹੈ। ਤੁਹਾਡੇ ਮੀਡੀਆ ਦੇ ਜ਼ਰੀਏ ਅਸੀਂ ਜਿਹੜਾ ਇਹ ਕਹਿਣਾ ਚਾਹੁੰਦੇ ਹਾਂ ਕਿ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਜਿਵੇਂ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਵਾਪਸ ਹੋਈ ਹੈ, ਇਸੇ ਤਰ੍ਹਾਂ ਹੀ ਜਿਹੜੀਆਂ ਇਹ ਪੰਜ ਛੇ ਮੰਗਾਂ ਨੇ, ਤੇ ਸਾਡਾ ਕਿਸਾਨ ਮਜ਼ਦੂਰ ਮੋਰਚਾ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਕਰ ਰਿਹਾ, ਸੰਯੁਕਤ ਕਿਸਾਨ ਮੋਰਚੇ ਨਾਲ ਵੀ ਮੀਟਿੰਗ ਕਰ ਰਿਹਾ। ਹੋ ਸਕਦਾ ਵੀ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚੇ ਦੀਆਂ ਸਾਂਝੀਆਂ ਮੰਗਾਂ ਬਣ ਜਾਣ ਤੇ ਕੋਈ ਵੱਡਾ ਅੰਦੋਲਨ ਇਹਦੇ ਉੱਤੇ ਛੇੜਿਆ ਜਾ ਸਕੇ। ਧੰਨਵਾਦ।
ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸੂਬਾ ਜਨਰਲ ਸਕੱਤਰ ਹਾਂ। ਅਸੀਂ ਅੱਜ ਪੰਜ ਛੇ ਮੰਗਾਂ ਨੂੰ ਲੈ ਕੇ ਆਏ ਆ, ਜਿਹਦੇ ਚ ਪਰਾਲੀ ਵਾਲੀ ਵੀ ਇੱਕ ਮੰਗ ਆ, ਪਰਾਲੀ ਵਾਲੇ ਕੇਸ ਪੈ ਰਿਹਾ। ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਆ ਵੀ ਤੁਹਾਨੂੰ ਖਸਰਾ ਨੰਬਰ ਤੱਕ ਪਤਾ ਲੱਗ ਗਿਆ ਜਦੋਂ ਪਰਾਲੀ ਸੜੀ ਗਈ ਹੈ। ਅੱਜ ਸਾਡੇ ਸੱਤ ਜ਼ਿਲ੍ਹੇ ਡੁੱਬੇ ਪਏ ਆ। ਕੱਲ ਬਾਰਡਰ ਜਿਹੜਾ ਸਾਡੇ ਦਰਿਆ ਤੋਂ ਪਾਰ ਨੇ ਸੱਤ ਪਿੰਡ, ਜਿਨ੍ਹਾਂ ਦਾ ਪੂਰੀ ਤਰ੍ਹਾਂ ਕਨੈਕਸ਼ਨ ਇੰਡੀਆ ਨਾਲ ਵੀ ਕੱਟਿਆ ਹੋਇਆ, ਸਿਰਫ ਉਧਰਲੇ ਪਾਸੇ ਪਾਕਿਸਤਾਨ ਆ। ਉੱਥੇ ਨਾ ਤੁਹਾਡਾ ਕੋਈ ਹੈਲੀਕਾਪਟਰ, ਨਾ ਤੁਹਾਡੀ ਕੋਈ ਰਾਹਤ, ਨਾ ਤੁਹਾਡਾ ਸੈਟੇਲਾਈਟ ਤੁਹਾਨੂੰ ਦੱਸ ਰਿਹਾ। ਕਹਿਣ ਦਾ ਮਤਲਬ ਕੀ ਆ, ਕਿਸ਼ਤੀਆਂ ਤੱਕ ਨਹੀਂ ਹੈਗੀਆਂ, ਲੋਕ ਘਿਰੇ ਹੋਏ ਆ, ਰਾਹਤ ਜਾ ਰਹੀ ਆ, ਅੱਗੇ ਨਹੀਂ ਪਹੁੰਚ ਪਾ ਰਹੀ। ਰਾਹਤ ਦੇ ਢੇਰ ਲੱਗ ਗਏ, ਪਰ ਜਿਹੜੇ ਪੀੜਤ ਆ ਉਹਨਾਂ ਤੱਕ ਪਹੁੰਚਾ ਨਹੀਂ ਪਾ ਰਹੇ ਤੁਸੀਂ। ਹੁਣ ਨਾ ਸਾਨੂੰ ਕੇਜਰੀਵਾਲ ਦਿਖ ਰਿਹਾ, ਨਾ ਸਾਨੂੰ ਸਿਸੋਦੀਆ ਦਿਖ ਰਿਹਾ। ਇਸ ਵੇਲੇ ਇਹ ਸਾਰੇ ਕਿੱਧਰ ਗਈ ਆ ਪੰਜਾਬ ਸਰਕਾਰ? ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਆ ਪਰਾਲੀ ਵਾਲੇ ਤੁਸੀਂ ਕੇਸ ਵਗੈਰਾ ਪਾ ਰਹੇ ਹੋ, ਤੀਹਰੀਆਂ ਤੀਹਰੀਆਂ ਸਜ਼ਾ ਦੇ ਰਹੇ ਹੋ, ਇੰਡਸਟਰੀਲਿਸਟਾਂ ਨੂੰ ਤੁਸੀਂ ਸਾਰੀ ਸਜ਼ਾ ਮਾਫ ਕਰਤੀ ਆ, ਸਿਰਫ ਜੁਰਮਾਨੇ ਤੱਕ ਸੀਮਤ ਕਰਤਾ। ਕਿਸਾਨਾਂ ਨੂੰ ਤੁਸੀਂ ਰੈੱਡ ਐਂਟਰੀਆਂ, ਜੁਰਮਾਨਾ, ਜ਼ਮਾਨਤਾਂ ਕਰਾਓ ਜੀ। ਸੋ ਇਹ ਕੁਝ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਆਏ ਆ। ਅਸੀਂ ਕਹਿਣਾ ਇਹ ਚਾਹੁੰਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ, ਨਹੀਂ ਤਾਂ ਇਹ ਹੁਣ ਐਕਟਿਵਲੀ ਕੰਮ ਕਰਨ, ਜਿਹੜੀਆਂ ਮੰਗਾਂ ਨੇ ਲੋਕਾਂ ਦੀਆਂ ਉਹਨਾਂ ਬੰਨੀ ਧਿਆਨ ਦੇਣ। ਚਿੱਪ ਵਾਲੇ ਮੀਟਰ ਧੱਕੇ ਨਾਲ ਲਾਏ ਜਾ ਰਹੇ ਨੇ, ਇਹ ਸਾਰਾ ਕੁਝ ਬੰਦ ਕਰਨ। ਅਸੀਂ ਮੰਗਾਂ ਅੱਜ ਡੀਸੀ ਸਾਹਿਬ ਰਾਹੀਂ ਧਿਆਨ 'ਚ ਲਿਆ ਦਾਂਗੇ ਸਰਕਾਰ ਦੇ, ਨਹੀਂ ਤਾਂ ਫਿਰ ਸੋਚ ਕੇ ਪਿੰਡਾਂ 'ਚ ਆਉਣ, ਪਿੰਡਾਂ 'ਚ ਇਹਨਾਂ ਦਾ ਘਿਰਾਓ ਕਰਾਂਗੇ।